ਜ਼ਿਲ੍ਹਾ ਗੁਰਦਾਸਪੁਰ ਦੇ ਵਿਧਾਨ ਸਭਾ ਹਲਕਾ ਕਾਦੀਆਂ ਦੇ ਪਿੰਡ ਕਲਿਆਣਪੁਰ ਵਿੱਚ ਪਹੁੰਚੇ ਹਾਂ, ਜਿੱਥੇ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਇੱਕ ਬੜਾ ਤਗੜਾ ਕਰੋੜਾਂ ਰੁਪਇਆਂ ਦੇ ਇਸ਼ਤਿਹਾਰ ਦੇ ਕੇ ਕਿਹਾ ਗਿਆ ਸੀ ਕਿ ਲੋਕਾਂ ਨੂੰ ਅਸੀਂ ਘਰ ਘਰ ਜਿਹੜਾ ਰਾਸ਼ਨ ਦਾ ਆਟਾ ਪਹੁੰਚਾਵਾਂਗੇ। ਪਰ ਮੈਂ ਤੁਹਾਨੂੰ ਮੀਡੀਆ ਰਾਹੀਂ ਦਿਖਾ ਦਿਆਂ ਕਿ ਅੱਜ ਆ ਕਲਿਆਣਪੁਰ ਵਿੱਚ ਪਹੁੰਚੇ ਹਾਂ। ਆ ਦੇਖੋ ਜੀ, ਘਰ ਘਰ ਆਟਾ ਪਹੁੰਚਾਉਣ ਦਾ ਇਹੋ ਗੱਲ ਆ ਕਿ ਸਾਰੀਆਂ ਬੀਬੀਆਂ ਜਿੰਨੇ ਵੀ ਭਾਈ ਆ, ਆਪਣਾ ਸਾਰਾ ਟਾਈਮ ਭੰਨ ਕੇ ਲਾਈਨਾਂ 'ਚ ਲੱਗੇ ਆ। ਟੀਵੀ AHI 24 news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਪੰਜਾਬ ਸਰਕਾਰ ਵੱਲੋਂ ਘਰ ਘਰ ਆਟਾ ਪਹੁੰਚਾਉਣ ਦੀ ਮੁਹਿੰਮ ਪੂਰੀ ਤਰ੍ਹਾਂ ਫੇਲ ਸਾਬਤ ਹੋ ਰਹੀ ਹੈ। ਵਿਧਾਨ ਸਭਾ ਹਲਕਾ ਕਾਦੀਆਂ ਦੇ ਪਿੰਡ ਕਲਿਆਣਪੁਰ ਦੇ ਲਾਭਪਾਤਰੀ ਪਿਛਲੇ 4 ਦਿਨਾਂ ਤੋਂ ਲੰਮੀਆਂ ਲੰਮੀਆਂ ਕਤਾਰਾਂ 'ਚ ਖੜੇ ਹੋ ਕੇ ਆਪਣੀ ਵਾਰੀ ਦਾ ਇੰਤਜ਼ਾਰ ਕਰਦੇ ਦਿਖਾਈ ਦਿੱਤੇ, ਜਦ ਕਿ ਮੁਲਾਜ਼ਮਾਂ ਵੱਲੋਂ ਮਸ਼ੀਨ ਨਾ ਚੱਲਣ ਦਾ ਬਹਾਨਾ ਬਣਾ ਕੇ ਲਾਭਪਾਤਰੀਆਂ ਨੂੰ ਅਗਲੇ ਦਿਨ ਆਉਣ ਦਾ ਆਖ ਕੇ ਖਾਲੀ ਹੱਥ ਵਾਪਸ ਭੇਜ ਦਿੱਤਾ ਜਾਂਦਾ ਹੈ ਅਤੇ ਲਾਭਪਾਤਰੀ ਰੱਜ ਕੇ ਖੱਜਲ ਖੁਆਰ ਹੋ ਰਹੇ ਹਨ। ਜਦ ਕਿ ਘਰ ਘਰ ਆਟਾ ਪਹੁੰਚਾਉਣ ਦੀ ਸਕੀਮ ਤਹਿਤ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਘਰ ਘਰ ਆਟਾ ਪਹੁੰਚਾਉਣ ਵਾਲੀ ਗੱਡੀ ਤੁਹਾਡੇ ਬਰੂਹਾਂ ਅੱਗੇ ਆਵੇਗੀ। ਪਿੰਡ ਦੇ ਲਾਭਪਾਤਰੀਆਂ ਨੇ ਪੰਜਾਬ ਸਰਕਾਰ ਵਿਰੁੱਧ ਰੋਸ ਜ਼ਾਹਰ ਕਰਦਿਆਂ ਕਿਹਾ ਕਿ ਪਹਿਲਾਂ ਸਾਨੂੰ ਡਿਪੂ ਹੋਲਡਰਾਂ ਰਾਹੀਂ ਆਸਾਨੀ ਨਾਲ ਰਾਸ਼ਨ ਮਿਲਦਾ ਸੀ, ਜਦ ਕਿ ਅਸੀਂ ਪਿਛਲੇ 4 ਦਿਨਾਂ ਤੋਂ ਆਟਾ ਲੈਣ ਲਈ ਰੋਜ਼ਾਨਾ ਹੀ ਆਪਣੀਆਂ ਦਿਹਾੜੀਆਂ ਭੰਨ ਕੇ ਕੋਆਪਰੇਟਿਵ ਸੁਸਾਇਟੀ ਕਲਿਆਣਪੁਰ ਦੇ ਗੋਦਾਮ ਵਿੱਚ ਚੱਕਰ ਲਗਾ ਰਹੇ ਹਾਂ। ਪਿੰਡ ਵਾਸੀਆਂ ਨੇ ਪੰਜਾਬ ਸਰਕਾਰ ਵਿਭਾਗ ਦੇ ਉੱਚ ਅਧਿਕਾਰੀਆਂ ਅਤੇ ਡਿਪਟੀ ਕਮਿਸ਼ਨਰ ਗੁਰਦਾਸਪੁਰ ਤੋਂ ਮੰਗ ਕੀਤੀ ਕਿ ਪਹਿਲਾਂ ਵਾਂਗ ਹੀ ਡਿਪੂ ਹੋਲਡਰਾਂ ਰਾਹੀਂ ਰਾਸ਼ਨ ਦਿੱਤਾ ਜਾਵੇ। ਮੀਡੀਆ ਟੀਮ ਨੇ ਜਦ ਸੰਬੰਧਿਤ ਮੁਲਾਜ਼ਮ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਕੈਮਰੇ ਅੱਗੇ ਬੋਲਣ ਤੋਂ ਬਿਨਾਂ ਹੀ ਚਲੇ ਗਏ। ਜਦ ਉਹਨਾਂ ਨਾਲ ਫੋਨ ਤੇ ਸੰਪਰਕ ਕੀਤਾ ਤਾਂ ਉਹਨਾਂ ਜੋ ਕੁਝ ਕਿਹਾ, ਆਓ ਤੁਹਾਨੂੰ ਉਹ ਵੀ ਸੁਣਾਉਂਦੇ ਹਾਂ। ਇਸ ਸੰਬੰਧੀ ਡਿਪੂ ਹੋਲਡਰਾਂ ਨੇ ਕਿਹਾ ਕਿ ਸਾਨੂੰ ਬੇਰੁਜ਼ਗਾਰ ਕੀਤਾ ਜਾ ਰਿਹਾ ਹੈ, ਜਦ ਕਿ ਸਾਨੂੰ ਪੂਰਾ ਮਿਹਨਤਾਨਾ ਦਿੱਤਾ ਜਾਵੇ ਤਾਂ ਅਸੀਂ ਵੀ ਪੰਜਾਬ ਸਰਕਾਰ ਦੀ ਘਰ ਘਰ ਆਟਾ ਯੋਜਨਾ ਨੂੰ ਕਾਮਯਾਬ ਕਰ ਸਕਦੇ ਹਾਂ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਹੈਲੋ।
ਹਾਂਜੀ ਸਰ।
ਹਾਂਜੀ ਭਾਜੀ, ਇੰਚਾਰਜ ਬੋਲਦੇ ਜੇ ਆਪਣੇ ਇੱਥੋਂ ਰਾਸ਼ਨ ਵੰਡਣ ਦੇ ਕਲਿਆਣਪੁਰ ਤੋਂ?
ਹਾਂਜੀ, ਦੱਸੋ।
ਕੀ ਨਾਂ ਜੇ ਤੁਹਾਡਾ?
ਸੰਨੀ।
ਹਾਂ ਸੰਨੀ ਭਾਜੀ, ਪੱਤਰਕਾਰ ਬੋਲਦਾ ਧਾਰੀਵਾਲ ਤੋਂ।
ਹਾਂਜੀ ਹਾਂਜੀ, ਦੱਸੋ।
ਹਾਂ, ਤੇ ਆ ਪਬਲਿਕ ਇੱਥੇ ਖਰਾਬ ਹੋਣ ਡਈ ਆ ਤੇ ਉਹਨਾਂ ਦੀ ਸਰਕਾਰ ਦਾ ਹੈਗਾ ਸੀ ਘਰ ਘਰ ਆਟਾ ਵੰਡਣਾ ਤੇ ਇੱਥੇ 4 ਦਿਨ ਤੋਂ ਇਹੋ ਹੀ।
ਸਰ, ਪਹਿਲੀ ਗੱਲ ਤੇ ਅਸੀਂ ਲੋਕਾਂ ਨੂੰ ਕਿਹਾ ਹੀ ਨਹੀਂ ਇੱਥੇ ਆਉਣ ਨੂੰ, ਨਾ ਅਨਾਉਂਸਮੈਂਟ ਕੀਤੀ ਆ। ਇਹ ਵੇਖੋ ਵੇਖੀ ਆਉਂਦੇ ਦੇ ਆ। ਤੇ ਦੂਜੇ ਨੰਬਰ ਤੇ ਤੁਸੀਂ ਮੀਡੀਆ ਵਾਲੇ ਸਾਨੂੰ ਪਰੇਸ਼ਾਨ ਕਰਨ ਦੇ ਜੇ, ਠੀਕ ਆ। ਤੀਜੇ ਨੰਬਰ ਤੇ ਸਾਡੀਆਂ ਮਸ਼ੀਨਾਂ ਨਹੀਂ ਸਹੀ ਚੱਲਣ ਦੀਆਂ, ਅਸੀਂ ਡੇ ਆ ਕਢਾਉਣ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੀ ਨਾਮ ਤੁਹਾਡਾ?
ਪਾਲ ਸਿੰਘ।
ਤੇ ਤੁਸੀਂ ਇੱਥੇ ਆਟਾ ਲੈਣ ਆਏ ਜੀ?
ਹਾਂਜੀ।
ਤੇ ਤੁਹਾਨੂੰ ਕੋਈ ਸੁਵਿਧਾ ਮਿਲਦੀ ਆ?
ਨਹੀਂ, ਕੋਈ ਨਹੀਂ ਮਿਲਦਾ।
ਹਾਂਜੀ, ਤੇ ਇਹ ਕਹਿੰਦੇ ਸੀ ਕਿ ਅਸੀਂ ਘਰ ਘਰ ਆਟਾ ਪਹੁੰਚਾਵਾਂਗੇ ਤੇ ਅੱਜ ਇੱਥੇ ਤੁਸੀਂ ਲਾਈਨਾਂ 'ਚ ਲੱਗੇ ਜੇ।
4 ਦਿਨ ਹੋ ਗਏ।
ਅੱਛਾ, ਇਹਨਾਂ ਹੋਰਨਾਂ ਨਾਲ ਵੀ ਗੱਲ ਕਰਾਂਗੇ। ਹਾਂਜੀ, ਕੀ ਨਾਂ ਜੀ ਤੁਹਾਡਾ ਜੀ?
ਜੀ ਰਾਜੀ।
ਤੇ ਕਿੱਥੋਂ ਦੇ ਰਹਿਣ ਵਾਲੇ?
ਕਲਿਆਣਪੁਰ ਦੇ।
ਹਾਂ, ਇਹ ਕਿੰਨੇ ਦਿਨ ਤੋਂ ਇਦਾਂ ਦਾ ਚੱਕਰ ਚੱਲਣ ਡਿਆ?
4 ਦਿਨ ਹੋ ਗਏ, ਜਦੋਂ ਉਹਨੇ ਮਸ਼ੀਨ ਖਰਾਬ ਹੋ ਗਈ, ਜਦੋਂ ਉਹਨੇ ਮਸ਼ੀਨ ਪੂਰਾ ਵਧੀਆ ਅੰਗੂਠੇ ਲਾ ਕੇ ਚੱਲ ਮਿੰਟੋ ਮਿੰਟ।
ਇਹ ਹਾਂਜੀ।
ਅੰਗੂਠੇ ਨਹੀਂ ਲੱਗਣ ਡਏ।
ਆਰਡਰ ਹੈਗਾ ਘਰ ਘਰ ਦੇਣ ਦਾ, ਘਰ ਘਰ।
ਹਾਂਜੀ ਭਾਜੀ, ਦੱਸਿਓ ਕੀ ਨਾਂ ਜੀ ਆਪਣਾ?
ਸੁਖਦੇਵ ਸਿੰਘ।
ਹਾਂਜੀ, ਕਿੰਨੇ ਦਿਨਾਂ ਤੋਂ ਇੱਥੇ ਇਹੋ ਡਰਾਮਾ ਚੱਲਣ ਡਿਆ ਕਿ ਜੇ ਮੁਲਾਜ਼ਮ ਆਉਣ ਡਏ ਆ ਤੇ? ਅੱਛਾ ਜੀ। ਤੇ
ਕਿੰਨੇ ਕੁ ਜਣਿਆਂ ਨੂੰ ਆਟਾ ਜਿਹੜਾ ਮਿਲ ਚੁੱਕਾ ਹੈ?
ਸਰ, ਇਹ ਤੇ ਪਤਾ ਨਹੀਂ ਹੁਣ ਕਿੰਨੇ ਜਣੇ, ਕਈ ਲੈ ਵੀ ਗਏ ਨੇ, ਕਿਹੜੇ ਕਿਹੜੇ ਲੈ ਗਏ ਨੇ।
ਚਾਰ ਕੁ ਜਣੇ ਵੰਡਦੇ ਆ ਤੇ ਫਿਰ ਬੰਦ।
ਇਹ ਹਾਂਜੀ, ਕੀ ਨਾਂ ਤੁਹਾਡਾ ਜੀ?
ਤਰਸੇਮ ਸਿੰਘ।
ਤੇ ਕਿੱਥੋਂ ਦੇ ਰਹਿਣ ਵਾਲੇ ਜੀ?
ਉਹਨੇ ਕਲਿਆਣਪੁਰ ਦੇ।
ਤੇ ਆਹ ਅੱਜ ਇਹ ਘਰ ਘਰ ਆਟਾ ਭਗਵੰਤ ਮਾਨ ਦੇ ਵੰਡਣ ਦੀ ਜਿਹੜੀ ਸਕੀਮ ਆ, ਇਹਦੇ ਸੰਬੰਧ ਚ ਕੀ ਕਹਿਣਾ ਚਾਹੁੰਦੇ?
ਬਹੁਤ ਜੀ, ਕੱਲ ਵੀ ਖੱਜਲ ਖੁਆਰੀ ਹੋਈ, 9 ਵਜੇ ਦੇ ਆਏ ਨੇ, 2-2:30 ਵਜੇ ਦੇ, ਕੋਈ ਨਹੀਂ ਆਇਆ।
ਤੇ ਕੀ ਕਹਿੰਦੇ ਮੁਲਾਜ਼ਮ, ਕੀ ਕਹਿੰਦੇ ਆਏ?
ਮੁਲਾਜ਼ਮ ਚੱਲ ਗਏ ਆ ਹੁਣ, ਤੁਹਾਡੇ ਸਾਹਮਣੇ ਚੱਲ ਗਏ ਆ।
ਮਸ਼ੀਨਾਂ ਖਰਾਬ ਹੋ ਗਈਆਂ, ਉਹਨੇ ਲਿਆ, ਬਾਕੀ
ਚੱਲ ਗਏ ਆ।
ਪਰ ਸਾਡੇ ਨਾਲ ਹੋਰ ਵੀ ਭੈਣਾਂ ਹੈਗੀਆਂ ਨੇ, ਘਰੋਂ ਆਈਆਂ, ਇਹਨਾਂ ਨਾਲ ਵੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਬੀਬੀ ਜੀ। ਤੁਸੀਂ ਇੱਥੇ ਬੈਠੇ ਜੇ, ਕਾਹਦੇ ਵਾਸਤੇ ਬੈਠੇ ਤੁਸੀਂ? ਕੀ ਨਾਂ ਤੁਹਾਡਾ?
ਕੁਲਦੀਪ ਕੌਰ।
ਹਾਂ, ਤੇ ਕਾਹਦੇ ਵਾਸਤੇ ਤੁਸੀਂ ਆਏ ਜੇ ਇੱਥੇ?
ਰਾਸ਼ਨ ਆਂਹਦੇ ਆ ਵੀ ਵੰਡਣਾ ਤੇ ਦੇਣ ਹੈ ਨਹੀਂ ਡੇ, 4 ਦਿਨ ਅੱਜ ਹੋ ਗਏ, ਇਸ ਤਰ੍ਹਾਂ ਬਹਿ ਕੇ ਚੱਲ ਜਾਈਦਾ ਵਾ।
ਤੇ ਪਹਿਲਾਂ ਤੁਹਾਨੂੰ ਮਿਲਦਾ ਸੀ ਡੀਪੂਆਂ ਤੇ ਰਾਸ਼ਨ?
ਹਾਂਜੀ, ਮਿਲਦਾ।
ਤੇ ਸਹੀ ਸੀ ਉਹ ਕਿ ਜਿਹੜੀ?
ਨਹੀਂ ਮਿਲਦਾ ਸੀ ਜੀ ਸਹੀ।
ਅੱਛਾ, ਇਹ ਹੁਣ ਭਗਵੰਤ ਮਾਨ ਕਹਿੰਦੇ ਆ ਕਿ ਆਪਾਂ ਘਰ ਘਰ ਰਾਸ਼ਨ, ਤੁਹਾਨੂੰ ਘਰ ਘਰ ਮਿਲਦਾ ਕਿ ਤੁਹਾਨੂੰ ਇੱਥੇ ਲਾਈਨਾਂ 'ਚ ਖੱਜਲ ਹੋਣ ਡਏ ਨੇ?
ਵਿੱਚ ਆਂਹਦੇ ਮਿਲਣਾ ਵਾ ਤੇ ਲਾਈਨਾਂ ਵਿੱਚ ਵੀ ਨਹੀਂ ਹੁਣ ਮਿਲਣ ਡਿਆ, ਰੋਜ਼ ਮਸ਼ੀਨ ਖਰਾਬ ਹੋ ਜਾਂਦੀ ਆ, ਇਸ ਤਰ੍ਹਾਂ ਬਹਿ ਕੇ ਚੱਲ ਜਾਈਦਾ। ਚਾਰ ਪੰਜ ਭੁਗਤਦੇ ਆ ਤੇ ਮਸ਼ੀਨ ਖਰਾਬ ਹੋ ਜਾਂਦੀ ਆ।
ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਕਹਿੰਦੇ ਵੀ ਚਲੋ ਜਿਸ ਤਰ੍ਹਾਂ ਵੀ ਜੇ ਦੇਣਾ ਆ ਤੇ ਚੱਜ ਸਵਾਦ ਨਾਲ ਦੇਣ, ਨਹੀਂ ਤੇ ਘਰੋਂ ਘਰੀ ਪਹੁੰਚਾਉਣ, ਨਹੀਂ ਦੇਣਾ ਤੇ ਉਸ ਤਰ੍ਹਾਂ ਜਵਾਬ ਦੇਣ ਵੀ ਨਹੀਂ ਇਸ ਤਰ੍ਹਾਂ ਹੁਣ। ਦਿਹਾੜੀਦਾਰ ਬੰਦੇ ਆ ਤੇ ਕੀ ਕਰਨਾ ਵਾ, ਉਹ ਕਰਨੀ ਤੇ ਉਹ ਖਾਣੀ।
ਜਿਹੜੀ ਪਹਿਲਾਂ ਸਕੀਮ ਚੱਲਦੀ ਸੀ ਡੀਪੂਆਂ ਰਾਹੀਂ ਰਾਸ਼ਨ ਦੀ, ਉਹ ਠੀਕ ਸੀ? ਉਹ ਤੁਹਾਨੂੰ ਘਰ ਘਰ ਮਿਲਦਾ ਸੀਗਾ ਤੁਹਾਨੂੰ ਰਾਸ਼ਨ?
ਹਾਂਜੀ।
ਸਾਡੇ ਨਾਲ ਹੋਰ ਵੀ ਭੈਣਾਂ ਹੈਗੀਆਂ। ਹਾਂਜੀ ਪ੍ਰਧਾਨ ਜੀ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਘਰ ਘਰ ਆਟਾ ਪਹੁੰਚਾਉਣ ਤੇ ਕਿਹਾ ਸੀ ਕਿ ਕਿਸੇ ਨੂੰ ਮਤਲਬ ਵੀ ਘਰ ਘਰ ਆਟਾ ਪਹੁੰਚਾਇਆ ਜਾਊਗਾ। ਸਾਡੀ ਬਹੁਤ ਵਧੀਆ ਲਾਂਚ ਸਕੀਮ ਹੋਈ ਆ, ਕਰੋੜਾਂ ਰੁਪਏ ਐਡਵਰਟਾਈਜ਼ਮੈਂਟ ਤੇ ਖਰਚਦੇ ਆ, ਪਰ ਅੱਜ ਪਿੰਡ ਕਲਿਆਣਪੁਰ ਵਿੱਚ ਆਟਾ ਪਹੁੰਚਾਉਣ ਵਾਸਤੇ ਬੜੀ ਤਾਦਾਦ 'ਚ ਲੋਕ ਲੱਗੇ ਆ। ਲੋਕਾਂ ਦਾ ਆਰੋਪ ਆ ਕਿ ਅਸੀਂ 4 ਦਿਨ ਤੋਂ ਖੱਜਲ ਖਰਾਬ ਹੋ ਰਹੇ ਆ। ਤੇ ਤੁਸੀਂ ਇੱਕ ਆਪਣਾ ਨਾਮ ਦੱਸ ਦਿਓ ਤੇ ਇੱਕ ਦੱਸ ਦਿਓ ਕਿ ਇਹ ਕੀ ਇਹ ਪਾਲਿਸੀ ਹੈ।
ਮੈਂ ਦਿਲਬਾਗ ਸਿੰਘ, ਧਾਰੀਵਾਲ ਡੀਪੂ ਯੂਨੀਅਨ ਦਾ ਪ੍ਰਧਾਨ ਜੀ।
ਮੈਨੂੰ ਆਪਣੇ ਇੱਥੋਂ ਕਲਿਆਣਪੁਰ ਸਾਡੇ ਡਿਪੂ ਹੋਲਡਰ ਨੇ ਦਲਵੀਰ ਸਿੰਘ ਹੋਣੀ, ਉਹਨਾਂ ਨੇ ਸਵੇਰੇ ਫੋਨ ਕੀਤਾ ਸੀ ਵੀ ਸਾਡੇ ਪਿੰਡ 3-4 ਦਿਨ ਹੋ ਗਏ ਆ, ਲੋਕਾਂ ਦੀਆਂ ਬੜੀਆਂ ਲੰਮੀਆਂ ਲਾਈਨਾਂ ਲੱਗੀਆਂ ਨੇ ਤੇ ਆਟਾ ਵੰਡਣ ਡਏ ਆ, ਪਰ ਉਹ ਵੰਡਦੇ ਨਹੀਂ ਐ, ਲੋਕੀ ਖੱਜਲ ਖੁਆਰ ਹੋ ਕੇ ਤੇ ਘਰਾਂ ਨੂੰ ਮੁੜ ਜਾਂਦੇ ਆ। ਤੇ ਮੈਂ ਹੁਣ ਇੱਥੇ ਵੇਖਣ ਵਾਸਤੇ ਅਸੀਂ ਦੇਖਿਆ ਵੀ ਚਲੋ ਦੇਖੀਏ ਭਲਾ ਸਰਕਾਰ ਦੀ ਜਿਹੜੀ ਸਕੀਮ ਆ ਵੀ ਇਹ ਕਿੱਦਾਂ ਚੱਲਣ ਡਈ ਆ। ਅਸੀਂ ਵੇਖਣ ਵਾਸਤੇ ਇੱਥੇ ਆਏ ਆ, ਪਰ ਤੁਸੀਂ ਦੇਖਿਆ ਵਾ, ਤੁਸੀਂ ਵੀ ਪੱਤਰਕਾਰ ਜੇ, ਤੁਹਾਂ ਲੋਕਾਂ ਨਾਲ ਇੰਟਰਵਿਊ ਕੀਤੀ ਆ, ਲੋਕ ਬੜੇ ਇਸ ਗੱਲ ਤੋਂ ਤੰਗ ਨੇ, ਲੰਮੀਆਂ ਲਾਈਨਾਂ ਲੱਗੀਆਂ ਨੇ, ਸਵੇਰ ਦੀਆਂ ਲੱਗੀਆਂ, ਸਵੇਰੇ 7 ਵਜੇ ਦੀ ਉਹ ਬੀਬੀਆਂ ਕਹਿੰਦੀਆਂ ਨੇ ਵੀ ਅਸੀਂ 7 ਵਜੇ ਦੇ ਆਣ ਕੇ ਲਾਈਨ 'ਚ ਲੱਗੇ ਆ। ਤੇ ਜੇ ਇਹ ਲਾਈਨਾਂ ਜਿਹੜੀਆਂ ਜੇ ਮਤਲਬ ਸਰ ਜੀ ਇਦਾਂ ਹੀ ਲੱਗਣੀਆਂ ਨੇ ਤੇ ਸਾਡੇ ਤੇ ਪਿੰਡਾਂ ਦੇ ਵਿੱਚ ਅਸੀਂ ਤੇ ਮਤਲਬ ਸਾਰਿਆਂ ਨੂੰ ਲੋਕਾਂ ਨੂੰ ਜਾਣਦੇ ਆ, ਤੇ ਉਹ ਸਾਡੇ ਕੋਲ ਅੱਜ ਵੀ ਲੈ ਲੈਣ, ਕੱਲ੍ਹ ਵੀ ਲੈ ਲੈਣ, ਪਰਸੋਂ ਲੈਣ, ਜਦੋਂ ਮਰਜ਼ੀ ਆਣ ਕੇ ਕਣਕ ਲੈ ਲੈਣ, ਜਦੋਂ ਮਰਜ਼ੀ ਉਹ ਲੈ ਜਾਂਦੇ ਨੇ, ਜਦੋਂ ਮਰਜ਼ੀ ਸਾਡੇ ਕੋਲ ਸਾਡਾ ਬੂਹਾ ਖੁਲ੍ਹਾ ਲੈਂਦੇ ਨੇ। ਇਹ ਤੇ ਲੰਮੀਆਂ ਲਾਈਨਾਂ ਦੇ ਵਿੱਚ ਉਹ ਲੋਕ ਸਾਡੇ, ਤੁਹਾਨੂੰ ਦੱਸ ਦਿੱਤਾ ਉਹਨਾਂ ਸਾਰਿਆਂ ਤੋਂ, ਉਹਨਾਂ ਦੀ ਇੰਟਰਵਿਊ ਕੀਤੀ ਆ, ਸਾਨੂੰ ਬਹੁਤਾ ਦੱਸਣ ਦੀ ਲੋੜ ਨਹੀਂ ਆ। ਉਹਨਾਂ ਨੇ ਤੁਹਾਨੂੰ ਸਾਰੀ ਸਥਿਤੀ ਦੱਸ ਦਿੱਤੀ ਆ ਵੀ ਇਹ ਜਿਹੜੀ ਸਕੀਮ ਆ ਇਹ ਇਦਾਂ ਨਹੀਂ, ਕਿਉਂਕਿ ਭਗਵੰਤ ਸਿੰਘ ਮਾਨ ਜਿਹੜਾ ਵਾ ਉਹਨਾਂ ਨੇ ਇਹ ਗੱਲ ਕਹੀ ਵੀ ਅਸੀਂ ਘਰ ਘਰ ਆਟਾ ਪਹੁੰਚਾਵਾਂਗੇ। ਪਰ ਇਹ ਹੁਣ ਦੇਖੋ, ਤੁਸੀਂ ਵੀ ਦੇਖਿਆ ਵਾ, ਅਸੀਂ ਵੀ ਆਣ ਕੇ ਵੇਖਿਆ ਕਿੰਨੀਆਂ ਬੀਬੀਆਂ ਵਿਚਾਰੀਆਂ, ਬਜ਼ੁਰਗ ਔਰਤਾਂ ਨੇ ਵਿਚਾਰੀਆਂ, ਬਜ਼ੁਰਗ ਬੰਦੇ ਨੇ ਆਪਣੀ ਦਿਹਾੜੀ ਭੰਨ ਕੇ, ਉਹ ਕਹਿੰਦੇ ਸਾਨੂੰ 4 ਦਿਨ ਹੋ ਗਏ ਇੱਥੇ। ਇਹ ਸਕੀਮ ਜਿਹੜੀ ਆ, ਭਗਵੰਤ ਸਿੰਘ ਮਾਨ ਨੂੰ ਅਸੀਂ ਬੇਨਤੀ ਕਰਦੇ ਆ, ਅਸੀਂ ਤੁਹਾਡੇ ਪਰਿਵਾਰ ਦੇ ਮੈਂਬਰ ਆ, ਸਾਨੂੰ ਤੁਸੀਂ ਲਾਇਸੈਂਸ ਦਿੱਤੇ ਆ। ਅਸੀਂ ਆਪਣੇ ਡਿਪੂ ਹੋਲਡਰ 18,500 ਪੰਜਾਬ ਦਾ ਡਿਪੂ ਹੋਲਡਰ ਵਾ। ਅਸੀਂ ਤੁਹਾਨੂੰ ਰਿਕੁਐਸਟ ਕਰਦੇ ਆ, ਤੁਹਾਡੇ ਹੱਥ ਜੋੜ ਕੇ ਤੁਹਾਨੂੰ ਬੇਨਤੀ ਕਰਦੇ ਆ ਭਗਵੰਤ ਸਿੰਘ ਜੀ, ਤੁਸੀਂ ਆਪਣੀ ਸਕੀਮ ਜਿਹੜੀ ਆ ਇਹ ਨਾ ਚਲਾਓ ਜਿੱਦਾਂ ਅੱਗੇ ਚੱਲਣ ਡਈ ਆ। ਬਾਕੀ ਸਰਕਾਰਾਂ ਵੀ ਬੜੀਆਂ ਆਈਆਂ, ਤੁਸੀਂ ਵੀ ਆਏ, ਕੀ ਪਤਾ ਮਹਾਰਾਜ ਨੇ ਫੇਰ ਤੁਹਾਨੂੰ ਜੇ ਸਿਹਰਾ ਦਿੱਤਾ ਤੇ ਇਹ ਤੇ ਫੇਰ ਡਿਪੂ ਹੋਲਡਰਾਂ ਦਾ ਗਲ ਨਾ ਘੁੱਟੋ ਤੁਸੀਂ। ਇਹਨਾਂ ਨੂੰ ਨਾਲ ਲੈ ਕੇ ਚੱਲੋ, ਤੁਹਾਡੀਆਂ ਸੱਜੀਆਂ ਖੱਬੀਆਂ ਤੁਸੀਂ, ਕਿਉਂਕਿ ਸਾਨੂੰ ਦਿੱਤੇ, ਅਸੀਂ ਸਰਕਾਰ ਦਾ ਇੱਕ ਅੰਗ ਵਾਂ, ਅਸੀਂ ਸਰਕਾਰ ਦੇ ਨੁਮਾਇੰਦੇ ਆ, ਸਾਡੇ ਕੋਲ ਮਤਲਬ ਹੈਗੇ ਨੇ ਲਾਇਸੈਂਸ ਨੇ, ਉਹਨਾਂ ਲਾਇਸੈਂਸਾਂ ਦੇ ਸਿਰ ਤੇ ਅਸੀਂ ਮਤਲਬ ਜਿੱਥੇ ਮਰਜ਼ੀ ਜਾ ਕੇ ਆਪਣੀ ਪਛਾਣ ਦੱਸ ਕੇ ਤੇ ਅਸੀਂ ਆਪਣਾ ਕੰਮ ਕਰਵਾ ਸਕਦੇ ਹਾਂ। ਸੋ ਇਸ ਕਰਕੇ ਮੈਂ ਬੇਨਤੀ ਕਰਦਾ ਭਗਵੰਤ ਸਿੰਘ ਮਾਨ ਹੋਣਾਂ ਨੂੰ ਕਿ ਤੁਸੀਂ 15-15 ਹਜ਼ਾਰ ਤੇ ਬੰਦੇ ਰੱਖੇ ਆ, ਸਾਨੂੰ ਤੁਸੀਂ 10,000 ਰੁਪਇਆ ਦਿਓ। ਅਸੀਂ ਪਿੰਡ ਦੇ ਲੋਕ ਵਾਂ, ਸਾਨੂੰ ਪਿੰਡਾਂ ਦੇ ਵਿੱਚ ਆਪਣੇ ਘਰਾਂ ਦਾ, ਆਪਣੇ ਭੈਣ ਭਰਾਵਾਂ ਦਾ, ਸਾਰਿਆਂ ਦੇ ਘਰਾਂ ਦਾ ਪਤਾ ਵਾ। ਅਸੀਂ ਥੈਲੀਆਂ ਚੁੱਕ ਕੇ ਆਪ ਉਹਨਾਂ ਦੇ ਘਰਾਂ ਦੇ ਵਿੱਚ, ਅਸੀਂ ਤੁਹਾਡੇ ਨਾਲ ਸਹਿਮਤ ਹਾਂ, ਵੰਡੋ ਜਿੱਦਾਂ ਤੁਹਾਡੀ ਸਕੀਮ ਆ ਸਰਕਾਰ ਦੇ ਨਾਲ, ਕਿਉਂਕਿ ਅਸੀਂ ਸਰਕਾਰ ਦੇ ਨੁਮਾਇੰਦੇ ਆ, ਸਰਕਾਰ ਦੇ ਨੌਕਰ ਆ, ਅਸੀਂ ਕੰਮ ਕਰਨ ਨੂੰ ਤਿਆਰ ਆ, ਪਰ ਸਾਨੂੰ ਕੰਮ ਕਰਨ ਦਿਓ। ਅਸੀਂ ਪਿੰਡਾਂ ਦੇ ਵਿੱਚ ਆਪਣਿਆਂ ਦੇ ਵਿੱਚ ਆਪਣੇ ਬੜੇ ਚੰਗੇ ਤਰੀਕੇ ਨਾਲ ਆਪਣੀ ਜਿਹੜੀ ਕਣਕ ਵਾ ਜਾਂ ਇਹ ਆਟਾ ਵਾ, ਅਸੀਂ ਬੜੇ ਚੰਗੇ ਤਰੀਕੇ ਨਾਲ ਵੰਡ ਸਕਦੇ ਹਾਂ।